ਮੈਂ ਡਾਕਟਰ ਗੁਰਜੀਤ ਸਿੰਘ ਹਾਂ। ਮੈਂ ਆਪਣੀ M B B S government medical college Patiala ਤੋਂ ਕੀਤੀ ਹੈ। ਮੈਂ ਇੱਥੇ as a medical officer posted ਹਾਂ। ਮੇਰੀ ਜੁਆਇਨਿੰਗ ਇੱਥੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ। ਇੱਥੇ ਹੁਣ ਤੱਕ ਦੀ ਜੋ O P D ਹੈ, ਉਹ ਨੱਬੇ ਦੇ ਲਗਭਗ ਰਹਿੰਦੀ ਹੈ। ਇੱਥੇ ਲ- ਘੱਟੋ ਘੱਟ ਸੱਤ ਜਾਂ ਅੱਠ ਪਿੰਡ ਦੇ ਲੋਕ ਇੱਥੇ ਆਉਂਦੇ ਹਨ। ਤੋਂ ਪਹਿਲਾਂ ਪੇਸ਼ੈਂਟ ਆਉਂਦਾ ਹੈ ਜੋ ਕਲੀਨਿਕਲ ਅਸਿਸਟੈਂਟ ਕੋਲ ਜਾਂਦਾ ਹੈ, ਉੱਥੇ ਉਸ ਦੀ ਐਂਟਰੀ ਹੁੰਦੀ ਹੈ ਤੇ ਉਹ ਸਲਿੱਪ ਲੈ ਕੇ ਫਿਰ ਮੈਡੀਕਲ ਆਫੀਸਰ ਦੇ ਰੂਮ ਦੇ ਵਿੱਚ ਆਉਂਦਾ ਹੈ, ਜੋ ਕਿ ਜੋ ਉਸ ਤੋਂ ਬਾਅਦ ਡਾਕਟਰ ਨੇ ਜੋ ਕਿ ਉਸ ਦਾ ਸਾਰਾ ਜੋ ਉਸ ਦੀ ਸਕਰੀਨਿੰਗ ਕਰਨੀ ਹੈ, ਉਸ ਦੀ ਜੋ ਵੀ ਹੈ, ਉਸ ਦੀ ਕੋਈ ਦਿੱਕਤ ਹੈ, ਸਾਰਾ ਕੁਝ ਪੁੱਛਣਾ ਹੁੰਦਾ ਹੈ। ਜੇ ਤਾਂ ਸਾਨੂੰ ਲੱਗਦਾ ਹੈ ਕਿ ਹਾਂ, ਇਸ ਦੇ ਟੈਸਟ ਹੋਣੇ ਹਨ, ਤਾਂ ਉਹ ਦੁਬਾਰਾ ਟੈਸਟ ਕਰਵਾ ਕੇ ਕਲੀਨਿਕਲ ਅਸਿਸਟੈਂਟ ਤੋਂ ਫਿਰ ਦੁਬਾਰਾ ਸਾਡੇ ਕੋਲ ਆਉਂਦਾ ਹੈ। ਇਸ ਤੋਂ ਬਾਅਦ ਜੋ ਵੀ ਡਾਕਟਰ ਸਾਹਿਬ ਆਪਣੀ ਮੈਡੀਸਨ ਲਿਖਦੇ ਨੇ, ਆਪਣਾ ਫਾਰਮਾਸਿਸਟ ਕੋਲ ਜਾਂਦੇ ਨੇ ਤੇ ਉਹ ਸਾਰੀਆਂ ਮੈਡੀਸਨਸ ਦੇ ਵਿੱਚੋਂ ਜੋ ਵੀ ਹੁੰਦਾ ਹੈ, ਸਾਰਾ ਆਪਣਾ ਫਾਰਮਾਸਿਸਟ ਜੀ ਤੋਂ ਲੈ ਕੇ ਤਾਂ ਫਿਰ ਪੇਸ਼ੈਂਟ ਜਾਂਦਾ ਹੈ। ਤੇ ਹੁਣ ਤੱਕ ਜੋ ਇੱਥੇ ਦੇ ਪੇਸ਼ੈਂਟ ਨੇ ਜ਼ਿਆਦਾ, ਉਹ ਓਲਡ ਏਜ ਵਾਲੇ ਜ਼ਿਆਦਾ ਨੇ। ਜਿਵੇਂ ਆਪਾਂ ਲਗਭਗ ਗੱਲ ਕਰੀਏ ਤਾਂ ਚਾਲੀ ਟੂ ਪੰਜਾਹ ਪੇਸ਼ੈਂਟ ਹੁੰਦੇ ਨੇ ਜੋ ਡਾਇਬਟੀਜ਼ ਦੇ ਹੈਗੇ ਨੇ, ਸੱਤਰ ਟੂ ਅੱਸੀ ਪੇਸ਼ੈਂਟ ਹੈਗੇ ਨੇ ਹਾਈਪਰਟੈਂਸ਼ਨ ਦੇ ਹੈਗੇ ਨੇ। ਤੇ ਇੱਥੇ ਜਿੰਨੇ ਵੀ ਹੁਣ ਤੱਕ ਮਰੀਜ਼ ਆਉਂਦੇ ਨੇ, ਬਹੁਤ ਖੁਸ਼ ਹੋ ਕੇ ਜਾਂਦੇ ਨੇ ਤੇ ਬਹੁਤ ਵੱਡਾ ਉਪਰਾਲਾ ਹੈ, ਮੈਂ ਕਹਿ ਸਕਦਾ ਹਾਂ। ਮੈਂ ਪੰਜਾਬ_ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਆਮ ਆਦਮੀ ਕਲੀਨਿਕ ਦੇ ਵਿੱਚ ਆਮ ਲੋਕਾਂ ਦੀ ਸੇਵਾ ਕਰਨ ਲਈ ਮੌਕਾ ਦਿੱਤਾ ਹੈ।